Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪਹਿਲਾ, ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗਣੀ ਦੇ ਵਿੱਚ ਪਹਿਲੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਘਰ ਤੀਸਰੇ ਸੁਰਤਾਲ ਅੰਦਰ ਜਗਿਆਸੂ ਅਵਸਥਾ ਵਿੱਚ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਮੰਗਲ ਕਰਦੇ ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ RAM। ਹੇ ਸੱਜਣ ਸਤਿਗੁਰੂ ਜੀ, ਆਵੋ ਆਵੋ, ਕਿਰਪਾ ਕਰਕੇ ਮੈਨੂੰ ਦਰਸ਼ਨ ਦੇਣਾ ਕਰੋ, ਕਿਉਂਕਿ ਹੇ RAM ਪਿਆਰੇ, ਮੈਂ ਤੇਰਾ ਦਰਸ਼ਨ ਦੀਦਾਰ ਵੇਖਣਾ ਚਾਹੁੰਦਾ ਹਾਂ। ਵਾਹੇ ਸੱਜਣ ਬ੍ਰਹਮ ਚੇਤਨ, ਮੇਰੇ ਹਿਰਦੇ ਵਿੱਚ ਆ ਕੇ ਸਾਖਿਆਤ ਹੋਵੋ, ਤਾਂ ਜੋ ਹਉ ਕਹੀਏ ਮੈਂ ਤੇਰਾ ਦਰਸ਼ਨ ਦੀਦਾਰ ਵੇਖਣਾ ਕਰਾਂ। ਕਿਉਂਕਿ ਘਰ ਆਪਨੜੈ ਖੜੀ ਤੱਕਾ ਮੈਂ ਮਨ ਚਾਉ ਘਨੇਰਾ RAM। ਮੈਂ ਆਪਨੜੈ ਕਹੀਏ ਆਪਣੇ ਪ੍ਰਤੱਖ ਅੰਤঃਕਰਨ ਵਾ ਸਤਸੰਗਤ ਰੂਪੀ ਘਰ ਵਿੱਚ ਖੜੀ ਭਾਵ ਸਮਾਹਤ ਚਿੱਤ ਹੋ ਕੇ ਤੇਰਾ ਰਸਤਾ ਤੱਕਾਂ ਭਾਵ ਵੇਖ ਤੱਕ ਰਹੀ ਹਾਂ। ਹੇ RAM ਰਮੇ ਹੋਏ ਪਰਮੇਸ਼ਰ ਵਾਹਿਗੁਰੂ ਜੀ, ਮੇਰੇ ਮਨ ਚਿੱਤ ਵਿੱਚ ਤੇਰੀ ਪ੍ਰਾਪਤੀ ਵਾ ਤੇਰੇ ਦਰਸ਼ਨਾਂ ਦਾ ਘਨੇਰਾ ਬਹੁਤਾ ਚਾਅ ਉਤਸ਼ਾਹ ਹੈ। ਮਨ ਚਾਉ ਘਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਹੇ ਮੇਰੇ ਪ੍ਰਭ ਪਰਮੇਸ਼ਰ, ਮੇਰੀ ਅਰਜ਼ ਸੁਣਨਾ ਕਰੋ। ਮੇਰੇ ਮਨ ਚਿੱਤ ਵਿੱਚ ਤੁਹਾਡੀ ਪ੍ਰਾਪਤੀ ਵਾ ਦਰਸ਼ਨਾਂ ਦਾ ਘਨੇਰਾ ਬਹੁਤਾ ਉਤਸ਼ਾਹ ਹੈ ਅਤੇ ਮੈਨੂੰ ਤੁਹਾਡਾ ਹੀ ਭਰਵਾਸਾ ਭਰੋਸਾ ਹੈ ਵਾ ਆਸਰਾ ਹੈ। ਅੱਗੇ ਜਿਨ੍ਹਾਂ ਗੁਰਮੁਖਾਂ ਸੰਤਾਂ ਭਗਤਾਂ ਨੂੰ ਦਰਸ਼ਨ ਹੋਏ ਹਨ, ਉਹਨਾਂ ਦੀ ਅਵਸਥਾ ਦੱਸ ਰਹੇ ਆ। ਦਰਸ਼ਨ ਦੇਖ ਭਈ ਨਿਹਕੇਵਲ, ਜਨਮ ਮਰਨ ਦੁਖ ਨਾਸਾ। ਹੇ ਪਰਮੇਸ਼ਰ, ਤੇਰੇ ਦਰਸ਼ਨ ਦੀਦਾਰ ਵੇਖ ਕੇ ਮੈਂ ਨਿਹਕੇਵਲ ਹੁੰਦਾ ਸ਼ੁੱਧ ਚਿੱਤ ਹੋਈ ਹਾਂ। ਵਾ ਨਿਹਕੇਵਲ ਨੇਹ ਵਿਸ਼ੇਸ਼ ਕਰਕੇ ਕੇਵਲ ਨਿਰੋਲ ਤੇਰੇ ਸ਼ੁੱਧ ਸਰੂਪ ਦੀ ਪ੍ਰਾਪਤੀ ਵਾਲੀ ਹੋ ਗਈ ਹਾਂ ਅਤੇ ਮੇਰਾ ਜਨਮ ਮਰਨ ਜੰਮਣ ਮਰਨ ਦਾ ਦੁੱਖ ਕਸ਼ਟ ਵੀ ਨਾਸ਼ ਹੋ ਗਿਆ ਹੈ। ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਭਾਇ ਸੁਭਾਏ।
ਹੇ ਪ੍ਰਭੂ, ਸਾਰੀਆਂ ਚੰਦ ਸੂਰਜ ਅਗਨੀ ਆਦਿ ਜੋਤੀਆਂ ਵਿੱਚ ਉਹ ਇੱਕੋ ਸਰੂਪ ਕਰਕੇ ਤੈਨੂੰ ਹੀ ਮੈਂ ਜਾਣਨਾ ਕੀਤਾ ਵਾ ਤੇਰੀ ਜਾਤਾ ਪੈਦਾ ਕੀਤੀ ਹੋਈ ਸਗਲੀ ਸਾਰੀ ਸ੍ਰਿਸ਼ਟੀ ਵਿੱਚ ਜੋਤੀ ਸਰੂਪ ਤੈਨੂੰ ਹੀ ਜਾਣਿਆ ਹੈ ਅਤੇ ਭਾਏ ਪ੍ਰੇਮ ਵਾਲਾ ਸੁਭਾਅ ਧਾਰਨ ਵਾਲਿਆਂ ਨੂੰ ਤੂੰ ਹੀ ਮਿਲਿਆ ਹੈ। ਵਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਹੈ। ਜਿਹੜੇ ਪੂਰੇ ਗੁਰਾਂ ਦੀ ਭਾਏ ਮਰਜ਼ੀ ਅਨੁਸਾਰ ਹੋ ਕੇ ਚੱਲੇ, ਉਹਨਾਂ ਨੂੰ ਤੂੰ ਸੁਭਾਵਕ ਵਾ ਪ੍ਰਕਾਸ਼ ਰੂਪ ਹੋ ਕੇ ਮਿਲਿਆ। ਨਾਨਕ ਸਾਜਨ ਕਉ ਬਲ ਜਾਈਐ, ਸਾਚ ਮਿਲੇ ਘਰ ਆਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਸੱਜਣ ਅਕਾਲ ਪੁਰਖ ਜੀ, ਤੇਰੇ ਤਾਈਂ ਬਲਿਹਾਰ ਜਾਈਏ। ਜੇ ਮੈਂ ਸਤਸੰਗ ਰੂਪੀ ਘਰ ਵਿੱਚ ਆਉਣਾ ਕੀਤਾ ਤਾਂ ਤੇਰੇ ਸੱਚੇ ਨਾਮ ਸਰੂਪ ਨਾਲ ਮਿਲਾਪ ਹੋਇਆ ਵਾ ਸੱਚੇ ਗੁਰੂ ਮਿਲੇ ਤਾਂ ਤੇਰੇ ਸਰੂਪ ਰੂਪੀ ਘਰ ਵਿੱਚ ਆ ਕੇ ਤੈਨੂੰ ਮਿਲੇ। ਅਥਵਾ ਪਰਮੇਸ਼ਰ ਦੇ ਤਾਈਂ ਬਲਿਹਾਰ ਜਾਈਏ, ਜੋ ਸੱਚਾ ਪਰਮੇਸ਼ਰ ਹਿਰਦੇ ਰੂਪੀ ਘਰ ਵਿੱਚ ਆ ਕੇ ਮਿਲਿਆ ਹੈ। ਘਰ ਆਏ ਅੜੇ ਸਾਜਨਾ ਤਾ ਧਨ ਖਰੀ ਸਰਸੀ RAM। ਹੇ ਸਾਜਨਾ ਸੱਜਣ ਅਕਾਲ ਪੁਰਖ ਜੀ, ਜਦੋਂ ਤੁਸੀਂ ਮੇਰੇ ਅੰਤঃਕਰਨ ਰੂਪੀ ਘਰ ਵਿੱਚ ਆਏ ਅੜੇ ਆ ਕੇ ਸਥਿਤ ਹੋ ਗਏ, ਹੇ RAM ਪਿਆਰੇ ਪ੍ਰਭੂ, ਤਦ ਮੇਰੀ ਜਗਿਆਸੂ ਰੂਪ ਧੰਨ ਇਸਤਰੀ ਦੀ ਆਭਾਸ ਬਿਰਤੀ ਖਰੀ ਅਤਿਅੰਤ ਸਰਸੀ ਸਹਿਤ ਪ੍ਰੇਮ ਰਸ ਦੀ ਹੋ ਗਈ ਵਾ ਆਨੰਦਿਤ ਹੋ ਗਈ। ਹਰ ਮੋਹ ਅੜੀ ਸਾਚ ਸ਼ਬਦ ਠਾਕੁਰ ਦੇਖ ਰਹੰਸੀ RAM। ਹੇ ਹਰ ਪਰਮੇਸ਼ਰ, ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਮੇਰੇ ਚਿੱਤ ਦੀ ਬਿਰਤੀ ਤੇਰੇ ਤੇ ਮੋਹਿ ਅੜੀ ਮੋਹਿਤ ਹੋ ਗਈ ਹੈ। ਵਾਹੇ ਹਰੀ, ਸੱਚੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਤੇਰੇ ਤਾਈਂ ਮੋਹ ਲਿਆ ਹੈ, ਭਾਵ ਵਸ ਕਰ ਲਿਆ ਹੈ। ਅਤੇ ਹੇ ਠਾਕੁਰ ਸੁਆਮੀ ਪਰਮੇਸ਼ਰ ਜੀ, ਤੇਰੇ ਦੀਦਾਰ ਵੇਖ ਕੇ ਚਿੱਤ ਦੀ ਬਿਰਤੀ ਪ੍ਰਸੰਨਤਾ ਦੇ ਸਹਿਤ ਵਾ ਰਹੰਸੀ ਆਨੰਦਿਤ ਹੋ ਗਈ ਹੈ। ਗੁਣ ਸੰਗ ਰਹੰਸੀ ਖਰੀ ਸਰਸੀ ਜਾ ਰਾਵੀ ਰੰਗ ਰਾਤੈ। ਹੇ ਸਾਰਿਆਂ ਰੰਗਾਂ ਵਿੱਚ ਰੰਗੇ ਹੋਏ ਵਾ ਭਗਤਾਂ ਨੂੰ ਆਪਣੇ ਰੰਗ ਆਨੰਦ ਸਰੂਪ ਦੇ ਵਿੱਚ ਰੰਗਣ ਵਾਲੇ ਪਰਮੇਸ਼ਰ ਵਾਹਿਗੁਰੂ, ਜਦੋਂ ਚਿੱਤ ਦੀ ਬਿਰਤੀ ਤੇਰੇ ਵਿੱਚ ਰਾਵੀ ਮਿਲੀ ਅਭੇਦ ਹੋਈ ਤਾਂ ਸ਼ੁਭ ਗੁਣਾਂ ਵਾ ਗੁਣ ਗਿਆਨ ਆਦਿਕ ਦੇ ਨਾਲ ਮਿਲ ਕੇ ਰਹੰਸੀ ਪ੍ਰਸੰਨਤਾ ਦੀ ਪ੍ਰਾਪਤੀ ਕਰਕੇ ਖਰੀ ਅਤਿਅੰਤ ਸਰਸੀ ਸਹਿਤ ਪ੍ਰੇਮ ਰਸ ਦੀ ਹੋਗੀ। ਅਵਗਣ ਮਾਰ ਗੁਣੀ ਘਰ ਛਾਇਆ, ਪੂਰੈ ਪੁਰਖ ਵਿਧਾਤੈ।
ਹੇ ਕਰਮਾਂ ਅਨੁਸਾਰ ਫਲ ਦੇਣ ਵਾਲੇ ਫਲ ਪਰਦਾਤੇ ਪੂਰਨ ਪੁਰਖ ਅਕਾਲ ਪੁਰਖ ਜੀ, ਤੁਸੀਂ ਕਿਰਪਾ ਕਰਕੇ ਕਾਮ ਕ੍ਰੋਧ ਆਦਿ ਔਗਣਾਂ ਨੂੰ ਮਾਰ ਕੇ ਸਤ ਸੰਤੋਖ ਦਇਆ ਧਰਮ ਵਿਚਾਰ ਵਾ ਗਿਆਨ ਆਦਿ ਗੁਣੀ ਗੁਣਾਂ ਨਾਲ ਮੇਰਾ ਅੰਤঃਕਰਨ ਰੂਪੀ ਘਰ ਛਾਇਆ ਹੁੰਦਾ ਢੱਕ ਲਿਆ ਹੈ ਵਾ ਸ਼ੁਭ ਗੁਣਾਂ ਦਾ ਘਰ ਅੰਤঃਕਰਨ ਵਿੱਚ ਛਾਇਆ ਪੂਰਿਆ ਭਾਵ ਬਣ ਗਿਆ ਹੈ ਵਾ ਅਗਿਆਨ ਆਦਿ ਔਗਣਾਂ ਨੂੰ ਮਾਰ ਕੇ ਗੁਣੀ ਗਿਆਨ ਸਰੂਪ ਪਰਮੇਸ਼ਰ ਤੈਨੂੰ ਅੰਤঃਕਰਨ ਰੂਪੀ ਘਰ ਵਿੱਚੋਂ ਹੀ ਛਾਇਆ ਕਹੀਏ ਪਾ ਲਿਆ ਹੈ। ਤਸਕਰ ਮਾਰ ਵਸੀ ਪੰਚਾਇਣ ਅਦਲ ਕਰੇ ਵਿਚਾਰੇ। ਹੇ ਪਰਮੇਸ਼ਰ, ਪੂਰੇ ਗੁਰਾਂ ਨੇ ਵਿਚਾਰੇ ਨਿਰਣਾ ਵਿਚਾਰ ਕਰਕੇ ਅਦਲ ਨਿਆਂ ਕੀਤਾ ਹੈ। ਇਸ ਕਰਕੇ ਮੈਂ ਕਾਮ ਆਦਿ ਤਸਕਰ ਚੋਰਾਂ ਨੂੰ ਮਾਰ ਕੇ ਤੇਰੇ ਪੰਚਾਇਣ ਪੰਚ ਸ੍ਰੇਸ਼ਟ ਤਾਈ ਵਾਲੇ ਸੱਚਖੰਡ ਰੂਪੀ ਆਇਣ ਘਰ ਵਿੱਚ ਵਸੀ ਹਾਂ। ਵਾ ਜਿਹੜੀ ਜੀਵ ਰੂਪ ਇਸਤਰੀ ਕਾਮਾਦਿਕ ਤਸਕਰ ਚੋਰਾਂ ਨੂੰ ਮਾਰ ਕੇ ਪੰਚਾਇਣ ਹੁੰਦਾ ਪੰਚ ਮਹਾਤਮਾ ਜਨਾਂ ਦੇ ਆਇਣ ਘਰ ਭਾਵ ਸਤਸੰਗਤ ਵਿੱਚ ਵਸੀ ਹੈ, ਉਸਨੇ ਵਿਚਾਰੇ ਵਿਚਾਰ ਦੁਆਰਾ ਸਤ ਅਸਤ ਦਾ ਅਦਲ ਹੁੰਦਾ ਇਨਸਾਫ ਨਿਰਣਾ ਕਰ ਲਿਆ ਵਾ ਸੰਤ ਜਨ ਵਿਚਾਰ ਪੂਰਬਕ ਉਸ ਦਾ ਨਿਆਂ ਕਰਦੇ ਹਨ। ਅਥਵਾ ਜਦੋਂ ਕਾਮਾਦਿਕ ਤਸਕਰ ਚੋਰਾਂ ਨੂੰ ਮਾਰਨੇ ਵਾਲੇ ਪੰਚਾਇਣ ਪੰਚ ਮਹਾਤਮਾ ਜਨਾਂ ਦੇ ਆਇਣ ਘਰ ਭਾਵ ਉਹਨਾਂ ਦੀ ਸੰਗਤ ਵਿੱਚ ਵਸਣਾ ਕੀਤਾ, ਤਾਂ ਅਦਲ ਨਿਆਂ ਕਰਨ ਵਾਲੇ ਪਰਮੇਸ਼ਰ ਦੇ ਸਰੂਪ ਦੀ ਵਿਚਾਰ ਪ੍ਰਾਪਤ ਹੋ ਗਈ ਹੈ। ਨਾਨਕ RAM ਨਾਮ ਨਿਸਤਾਰਾ ਗੁਰਮਤਿ ਮਿਲਹਿ ਪਿਆਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ RAM ਪਰਮੇਸ਼ਰ, ਤੇਰੇ ਨਾਮ ਨੂੰ ਜਪ ਕੇ ਹੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੁੰਦਾ, ਪਰੰਤੂ ਹੇ ਪਿਆਰੇ, ਤੇਰਾ ਨਾਮ ਗੁਰ ਸਿੱਖਿਆ ਦੁਆਰਾ ਹੀ ਮਿਲਦਾ ਹੈ। ਵਾ ਜਿਹੜੇ ਪਿਆਰੇ ਗੁਰਾਂ ਦੀ ਸਿੱਖਿਆ ਵਿੱਚ ਮਿਲਦੇ ਹਨ, ਪਰਮੇਸ਼ਰ ਦਾ ਨਾਮ ਜਪ ਕੇ ਉਹਨਾਂ ਦਾ ਸੰਸਾਰ ਸਮੁੰਦਰ ਤੋਂ ਨਿਸਤਾਰਾ ਹੁੰਦਾ ਹੈ। ਵਰ ਪਾਏ ਅੜਾ ਬਾਲੜੀਏ ਆਸਾ ਮਨਸਾ ਪੂਰੀ RAM। ਜਿਸ ਜੀਵ ਰੂਪ ਬਾਲੜੀਏ ਬਾਲੜੀ ਇਸਤਰੀ ਨੇ ਵਰ ਪਤੀ ਪਰਮੇਸ਼ਰ ਨੂੰ ਪਾਇੜਾ ਪਾ ਲਿਆ ਹੈ, ਉਸ ਦੀ ਪਤੀ RAM ਪਰਮੇਸ਼ਰ ਨੇ ਮਨਸਾ ਬੁੱਧੀ ਦੀ ਆਸਾ ਉਮੀਦ ਪੂਰਨ ਕਰ ਦਿੱਤੀ ਹੈ ਵਾ ਇਸ ਲੋਕ ਦੀ ਆਸਾ ਤੇ ਪਰਲੋਕ ਦੀ ਮਨਸਾ ਪੂਰੀ ਕਰ ਦਿੱਤੀ ਹੈ। ਪਿਰ ਰਾਵ ਅੜੀ ਸ਼ਬਦ ਰਲੀ ਰਵ ਰਹਿਆ ਨਹਿ ਦੂਰੀ RAM। ਜਿਹੜੀ ਗੁਰ ਸ਼ਬਦ ਉਪਦੇਸ਼ ਵਿੱਚ ਮਿਲੀ ਹੋਈ ਹੈ, ਉਹ ਪਿਰ ਪਤੀ ਪਰਮੇਸ਼ਰ ਨੇ ਰਾਵਿਅੜੀ ਭੋਗੀ ਭਾਵ ਆਪਣੇ ਵਿੱਚ ਅਭੇਦ ਕਰ ਲਈ ਹੈ। ਉਸਨੇ ਐਸਾ ਨਿਸ਼ਚਾ ਕੀਤਾ ਹੈ ਕਿ ਉਹ ਪਤੀ RAM ਪਰਮੇਸ਼ਰ ਸਾਰੇ ਰੱਬ ਵਿਆਪਕ ਹੋ ਰਿਹਾ ਹੈ, ਦੂਰ ਨਹੀਂ ਹੈ।
ਪ੍ਰਭ ਦੂਰ ਨਾ ਹੋਈ ਘਟ ਘਟ ਸੋਈ, ਤਿਸ ਕੀ ਨਾਰ ਸਬਾਈ। ਪਤੀ ਪ੍ਰਭ ਪਰਮੇਸ਼ਰ ਸਾਰਿਆਂ ਵਿੱਚ ਆਤਮਾ ਰੂਪ ਹੋਣ ਕਰਕੇ ਦੂਰ ਨਹੀਂ ਹੁੰਦਾ। ਉਹ ਬ੍ਰਹਮ ਚੇਤਨ ਤਾਂ ਘਟਾਂ ਘਟਾਂ ਵਿੱਚ ਵਿਆਪਕ ਹੈ। ਸਬਾਈ ਸਾਰੀਆਂ ਜੀਵ ਰੂਪ ਨਾਰ ਇਸਤਰੀ ਉਸੇ ਦੀਆਂ ਹਨ, ਵਾ ਭਗਤੀ ਭਾਵ ਵਾਲੀਆਂ sakhiyan ਉਸੇ ਦੀਆਂ ਨਾਰੀਆਂ ਹਨ। ਆਪੇ ਰਸੀਆ ਆਪੇ ਰਾਵੇ ਜਿਉ ਤਿਸ ਦੀ ਵਡਿਆਈ। ਉਹ ਪਤੀ ਪਰਮੇਸ਼ਰ ਆਪ ਹੀ ਰਸੀਆ ਰਸਾਂ ਦਾ ਗਿਆਤਾ ਹੈ, ਆਪ ਹੀ ਰਸਾਂ ਦੇ ਤਾਈਂ ਰਾਵੇ ਭੋਗਣ ਵਾਲਾ ਵਾ ਆਪ ਹੀ ਗੁਰੂ ਰੂਪ ਹੋ ਕੇ ਆਤਮ ਰਸ ਦੇ ਦੇਣ ਵਾਲਾ ਹੈ, ਆਪ ਹੀ ਅਧਿਕਾਰੀ ਹੋ ਕੇ ਆਤਮ ਰਸ ਨੂੰ ਰਾਵੇ ਮਾਨਣ ਵਾਲਾ ਹੈ। ਅਮਰ ਅਡੋਲ ਅਮੋਲ ਅਪਾਰਾ, ਗੁਰ ਪੂਰੈ ਸੱਚ ਪਾਈਐ। ਹਾਂ, ਕਹਿੰਦੇ ਪਿਛਲੇ ਸ਼ਬਦ ਦੀ ਵਿਚਾਰ ਥੋੜ੍ਹੀ ਜਿਹੀ ਰਹਿ ਗਈ। ਜਿਉਂ ਤਿਸ ਦੀ ਵਡਿਆਈ, ਉਹ ਆਪ ਹੀ ਰਸ ਰਸੀਆ ਹੈ, ਆਪ ਹੀ ਰਾਵੇ ਮਾਨਣ ਵਾਲਾ ਤੇ ਆਪ ਹੀ ਉਹ ਬ੍ਰਹਮ ਬੇਤਿਆਂ ਨੂੰ ਆਤਮਾ ਰੂਪ ਹੋ ਕੇ ਆਪਣਾ ਸਰੂਪ ਪ੍ਰਗਟ ਕਰਕੇ ਦਿਖਾ ਦਿੰਦਾ, ਜਿਵੇਂ ਉਸ ਦੀ ਵਡਿਆਈ ਇੱਛਾ ਹੁੰਦੀ ਹੈ। ਅਮਰ ਅਡੋਲ ਅਮੋਲ ਅਪਾਰਾ, ਗੁਰ ਪੂਰੈ ਸੱਚ ਪਾਈਐ। ਜੋ ਅਮਰ ਮਰਨ ਤੋਂ ਰਹਿਤ, ਮਾਇਕੀ ਪਦਾਰਥਾਂ ਨਾਲ ਅਡੋਲ ਡੋਲਣ ਤੋਂ ਰਹਿਤ, ਕਿਸੇ ਸਾਧਨਾ ਰੂਪ ਵੱਟਿਆਂ ਨਾਲ ਤੋਲਿਆ ਕਿਤਿਓਂ ਵੀ ਮੁੱਲ ਨਹੀਂ ਮਿਲਦਾ, ਵਾ ਮੁੱਲ ਤੋਂ ਰਹਿਤ ਤੇ ਅਪਾਰਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਹੈ। ਉਹ ਸੱਚ ਸਰੂਪ ਪਰਮੇਸ਼ਰ ਕਹਿੰਦੇ ਪੂਰਨ ਗੁਰਾਂ ਦੁਆਰਾ ਪਾਉਣਾ ਕਰੀਦਾ ਹੈ। ਨਾਨਕ ਆਪੇ ਜੋਗ ਸਜੋਗੀ, ਨਦਰ ਕਰੇ ਲਿਵ ਲਾਈਐ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਪਰਮੇਸ਼ਰ ਆਪ ਹੀ ਗੁਰਾਂ ਦੇ ਸ਼ਬਦ ਵਾ ਸਤਸੰਗਤ ਵਿੱਚ ਜੁੜਨ ਦਾ ਸੰਜੋਗੀ ਸੰਜੋਗ ਬਖਸ਼ਦਾ ਵਾ ਜਿਸ ਦਾ ਪਰਮੇਸ਼ਰ ਆਪ ਹੀ ਮਨ ਗੁਰਾਂ ਦੇ ਸ਼ਬਦ ਵਿੱਚ ਜੋੜ ਦਿੰਦਾ ਹੈ, ਉਹ ਸ਼ਬਦ ਬ੍ਰਹਮ ਦੇ ਸੰਜੋਗੀ ਹੋ ਜਾਂਦਾ ਹੈ। ਜਿਸ ਉੱਤੇ ਗੁਰੂ ਵਾ ਪਰਮੇਸ਼ਰ ਕਿਰਪਾ ਨਜ਼ਰ ਦ੍ਰਿਸ਼ਟੀ ਕਰਦਾ, ਉਹ ਉਸ ਚਿੱਤ ਦੀ ਲਿਵ ਬਿਰਤੀ ਲਗਾਉਂਦਾ ਹੈ। ਪਿਰ ਉਚੜੀਐ ਮਾੜੜੀਐ ਤਿਹ ਲੋਆ ਸਿਰ ਤਾਜਾ ਰਾਮ। ਜੋ ਰਾਮ ਪਰਮੇਸ਼ਰ ਤਿੰਨਾਂ ਲੋਕਾਂ ਦਾ ਸਿਰਤਾਜਾ ਸ਼੍ਰੋਮਣੀ ਹੈ, ਉਸ ਪਿਰ ਪਤੀ ਪਰਮੇਸ਼ਰ ਦੀ ਸਤਸੰਗਤ ਭਗਤੀ ਬੈਕੁੰਠ ਧਾਮ ਮਨੁੱਖਾ ਸਰੀਰ ਰੂਪੀ ਮਾੜੜੀਐ ਮਾੜੀ ਅਟਾਰੀ ਸਭ ਤੋਂ ਉੱਚੜੀਐ ਉੱਚੀ ਹੈ। ਵਾ ਪਤੀ ਪਰਮੇਸ਼ਰ ਦਾ ਤ੍ਰਿਗੁਣ ਅਤੀਤ ਰੂਪ ਮਾੜੜੀਐ ਮੰਦਰ ਸਰੂਪ ਸਭ ਤੋਂ ਉੱਚਾ ਹੈ। ਪਰਮੇਸ਼ਰ ਦੇ ਸ੍ਰੇਸ਼ਟ ਗੁਣਾਂ ਨੂੰ ਵੇਖ ਕੇ ਜਗਿਆਸੂ ਰੂਪ ਸਖੀ ਨੂੰ ਮਹਾਤਮਾ ਰੂਪ ਸਖੀ ਕਹਿੰਦੀ ਹੈ। ਕੀ ਕਹਿੰਦੀ ਹੈ? ਹਉ ਬਿਸਮ ਭਈ ਦੇਖ ਗੁਣਾ, ਅਨਹਦ ਸ਼ਬਦ ਅਗਾਜਾ ਰਾਮ।
ਹੇ ਸਖੀ, ਮੈਂ ਉਸ ਪਰਮੇਸ਼ਰ ਦੇ ਬੇਅੰਤ ਗੁਣਾਂ ਨੂੰ ਵੇਖ ਕੇ ਬਿਸਮ ਅਚਰਜ ਹੋਈ ਹਾਂ, ਜੋ ਸ਼ਬਦ ਬ੍ਰਹਮ ਚੇਤਨ ਪਰਮੇਸ਼ਰ ਇੱਕ ਰਸ ਸਾਰੇ ਅਗਾਜਾ ਪ੍ਰਗਟ ਹੈ। ਵਾ ਜੋ RAM ਪ੍ਰਭੂ ਗੁਰਾਂ ਦੇ ਸ਼ਬਦ ਨੂੰ ਇੱਕ ਰਸ ਉਚਾਰਨ ਕਰਕੇ ਹਿਰਦੇ ਵਿੱਚ ਆ ਕੇ ਅਗਾਜਾ ਪ੍ਰਗਟ ਹੁੰਦਾ ਹੈ। ਸ਼ਬਦ ਵਿਚਾਰੀ ਕਰਨੀ ਸਾਰੀ RAM ਨਾਮ ਨੀਸਾਣੋ। ਜਿਸ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕੀਤੀ, ਉਸ ਦੀ ਭਗਤੀ ਰੂਪ ਕਮਾਈ ਸ੍ਰੇਸ਼ਟ ਹੈ ਵਾ ਉਸ ਦੀ ਨਾਮ ਅਭਿਆਸ ਦੀ ਕਮਾਈ ਸਾਰੀ ਪੂਰੀ ਹੈ ਅਤੇ ਪਰਮੇਸ਼ਰ ਦਾ ਨਾਮ ਜਪਣ ਕਰਕੇ ਹੀ ਹਿਰਦੇ ਅੰਦਰ ਉਸ ਦਾ ਸਰੂਪ ਪ੍ਰਗਟ ਹੁੰਦਾ ਹੈ। ਨਾਮ ਬਿਨਾ ਖੋਟੇ ਨਹੀਂ ਠਾਹਰ, ਨਾਮ ਰਤਨ ਪਰਵਾਣੋ। ਪਰਮੇਸ਼ਰ ਦਾ ਨਾਮ ਜਪਣ ਤੋਂ ਬਗੈਰ ਖੋਟੇ ਚਿੱਤ ਵਾਲੇ ਪੁਰਖ ਨੂੰ ਕਿਤੇ ਵੀ ਠਾਹਰ ਜਗ੍ਹਾ ਨਹੀਂ ਮਿਲਦੀ ਵਾ ਨਾਮ ਤੋਂ ਹੀਣੇ ਖੋਟੇ ਪੁਰਖ ਨੂੰ ਪਰਮੇਸ਼ਰ ਦੀ ਦਰਗਾਹ ਵਿੱਚ ਜਗ੍ਹਾ ਨਹੀਂ ਮਿਲਦੀ। ਉੱਥੇ ਤਾਂ ਨਾਮ ਰੂਪੀ ਰਤਨ ਕਰਕੇ ਹੀ ਪ੍ਰਮਾਣਿਕ ਹੋਈਦਾ ਹੈ। ਪਤ ਮਤ ਪੂਰੀ ਪੂਰਾ ਪਰਵਾਨਾ, ਨਾ ਆਵੈ ਨਾ ਜਾਸੀ। ਜਿਸ ਦੇ ਕੋਲ ਪੂਰਾ ਪੂਰਨ ਪਰਮੇਸ਼ਰ ਦਾ ਨਾਮ ਰੂਪ ਪਰਵਾਨਾ ਹੁੰਦਾ ਟੁੰਬੂ ਹੈ, ਨਿਸ਼ਾਨੀ ਹੈ, ਉਸ ਦੀ ਪਤ ਪ੍ਰਤਿਸ਼ਠਾ ਤੇ ਮਤ ਅਕਲ ਪੂਰੀ ਹੈ। ਵਾ ਜਿਸ ਕੋਲ ਪੂਰਨ ਪਰਮੇਸ਼ਰ ਦਾ ਨਾਮ ਰੂਪੀ ਧਨ ਪੂਰੀ ਆਤਮ ਵਿਸ਼ੈਣੀ ਮਤ ਤੇ ਪ੍ਰਤਿਸ਼ਠਾ ਸਹਿਤ ਹੈ, ਉਹ ਪ੍ਰਮਾਣਿਕ ਹੈ ਤੇ ਨਾ ਉਹ ਜਨਮ ਧਾਰ ਕੇ ਆਵੈ ਆਉਂਦਾ, ਨਾ ਹੀ ਕਿਤੇ ਮਰ ਕੇ ਜਾਸੀ ਜਾਂਦਾ ਹੈ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਨਾਨਕ ਗੁਰਮੁਖ ਆਪ ਪਛਾਣੈ, ਪ੍ਰਭ ਜੈਸੇ ਅਵਿਨਾਸੀ। ਸਤਿਗੁਰੂ ਜੀ ਕਥਨ ਕਰਦੇ ਹਨ, ਜੋ ਗੁਰਮੁਖ ਮੁਖੀ ਗੁਰਾਂ ਦੁਆਰਾ ਵਾ ਗੁਰਮੁਖ ਜਨ ਆਪਣੇ ਆਤਮਿਕ ਸਰੂਪ ਨੂੰ ਪਛਾਣੈ ਸਿਆਣ ਲੈਂਦਾ, ਉਹ ਅਵਿਨਾਸੀ ਨਾਸ਼ ਤੋਂ ਰਹਿਤ ਪ੍ਰਭ ਪਰਮੇਸ਼ਰ ਜੈਸੇ ਹੁੰਦਾ ਵਰਗਾ ਹੀ ਹੋ ਜਾਂਦਾ। ਵਾ ਜੈਸੇ ਜਿਸ ਤਰ੍ਹਾਂ ਪਰਮੇਸ਼ਰ ਅਬਿਨਾਸੀ ਆ, ਉਹ ਵੀ ਅਬਿਨਾਸੀ ਪਦਵੀ ਵਾਲਾ ਬਣ ਜਾਂਦਾ ਹੈ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।